APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਬਿਲਗਾ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਜਲੰਧਰ ਦਿਹਾਤੀ ਦੇ ਐਸਐਸਪੀ ਗੁਰਮੀਤ ਸਿੰਘ ਜੀ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸਬ ਡਿਵੀਜ਼ਨ ਫਿਲੌਰ ਦੇ ਡੀਐਸਪੀ ਸ਼ਰਵਨ ਸਿੰਘ ਬੱਲ ਜੀ ਦੇ ਹੁਕਮ ਅਨੁਸਾਰ ਥਾਣਾ ਬਿਲਗਾ ਦੇ ਐਸਐਚਓ ਪਲਵਿੰਦਰ ਸਿੰਘ ਜੀ ਨੇ ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਦੋ ਨਸ਼ਾ ਤਸਕਰ ਅਤੇ ਇੱਕ ਪੈਸਿਆਂ ਦੇ ਮਾਮਲੇ ਵਿੱਚ ਮੋਟੀ ਠੱਗੀ ਮਾਰਨ ਵਾਲੇ ਟਰੈਵਲ ਏਜੰਟ ਨੂੰ ਕੀਤਾ ਗਿਆ ਕਾਬੂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਐਸਐਚਓ ਸਾਹਿਬ ਨੇ ਦੱਸਿਆ ਕਿ ਏਜੰਟ ਨੇ 3,65,000 ਰੁਪਏ ਦੀ ਠੱਗੀ ਮਾਰੀ ਹੈ। ਇਸ ਏਜੰਟ ਨੇ ਇਟਲੀ ਭੇਜਣ ਦੇ ਚੱਕਰ ਵਿੱਚ ਠੱਗੀ ਮਾਰੀ ਹੈ, ਜਿਸ ਨੂੰ ਲੈ ਕੇ ਇਸ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਅਤੇ ਇੱਕ ਵਿਅਕਤੀ ਜੋ ਨਸ਼ਾ ਪੀਣ ਦਾ ਆਦੀ ਹੈ, ਉਸ ਨੂੰ ਮੌਕੇ ਤੇ ਗਸ਼ਤ ਕਰਦੇ ਹੋਏ ਕਾਬੂ ਕੀਤਾ ਗਿਆ। ਇਹ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਜੋ ਤੁਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਕੀ ਮਾਮਲਾ ਸਰ?
ਕੱਲ ਜਿਹੜਾ ਹੈਗਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਦਾਰ ਗੁਰਮੀਤ ਸਿੰਘ ਜੀ, ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਸਾਹਿਬ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ ਅਤੇ ਹੁਕਮਾਂ ਅਨੁਸਾਰ ਜਿਹੜਾ ਪੰਜਾਬ ਸਰਕਾਰ ਦਾ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸ ਤਹਿਤ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਕੱਲ ਗਸ਼ਤ ਕਰਦੇ ਦੌਰਾਨ ਉਹਨਾਂ ਨੇ ਕੁਲਵਿੰਦਰ ਸਿੰਘ ਗੱਗੀ ਵਾਸੀ ਬੁਰਜ ਹਸਨ ਨੂੰ ਜਿਹੜਾ ਕਾਬੂ ਕੀਤਾ, ਜੋ ਨਸ਼ਾ ਪੀ ਰਿਹਾ ਸੀਗਾ ਤੇ ਜਿਹਦੇ ਖਿਲਾਫ ਜਿਹੜਾ ਹੈਗਾ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹਦੇ ਖਿਲਾਫ 64 ਏ ਐਨਡੀਪੀਐਸ ਐਕਟ ਦੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਏਗੀ।
ਇਹਦੇ ਕੋਲ ਕੋਈ ਸਮਾਨ ਗ੍ਰਿਫਤਾਰ ਵੀ ਹੋਇਆ ਜੀ?
ਇਹਦੇ ਇੱਕ ਲਾਈਟਰ, ਪੰਨੀ ਤੇ 10 ਰੁਪਏ ਦਾ ਨੋਟ ਸੀਗਾ, ਉਹ ਗੋਲ ਕੀਤਾ ਹੋਇਆ ਜੀ, ਉਹ ਮਿਲਿਆ ਹੈਗਾ ਜੀ।
ਕੁਝ ਦੱਸਿਆ ਨੇ ਕਿੱਥੋਂ ਸਮਾਨ ਲੈ ਕੇ ਆਉਂਦਾ ਕੀ?
ਇਹ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਜੀ, ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੇ ਦੌਰਾਨ ਜਿਹੜੀ ਚੀਜ਼ ਸਾਹਮਣੇ ਆਏਗੀ, ਉਹਦੇ ਅਗਲੇ ਦੇ ਜਿਹੜਾ ਨਵਾਂ ਨਾਮ ਸਾਹਮਣੇ ਆਏਗਾ, ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਹੋਰ ਵੀ ਕੀ ਮਾੜੇ ਅਨਸਰਾਂ ਨੂੰ ਸਾਡੇ ਕਹਿਣ ਨੂੰ?
ਦੋ ਇਸ ਜਿਹੜੇ ਹੈਗੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਜਿਹੜੇ ਮੁਕੱਦਮੇ ਪਹਿਲੋਂ ਦਰਜ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਮੁਹਿੰਮ ਦੇ ਵਿੱਚ ਅਸੀਂ ਜਿਹੜੇ ਹੈਗੇ ਕੱਲ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈਗੇ ਆ ਜੀ। ਇੱਕ ਤਾਂ ਜੀ 2000 ਲੀਟਰ ਲਾਹਣ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕੀਤਾ ਹੈਗਾ ਜੀ ਸ਼ਿੰਦਰਪਾਲ ਪੁੱਤਰ ਪ੍ਰੇਮ ਸਿੰਘ ਵਾਸੀ ਭੋਡੇ। ਉਹ ਮੁਕੱਦਮਾ 24/24 ਨੰਬਰ ਮੁਕੱਦਮਾ ਦਰਜ ਸੀਗਾ ਸਾਡੇ ਥਾਣੇ ਦਾ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੈਗਾ ਜੀ। ਇੱਕ ਅਸੀਂ ਸਰ ਜਿਹੜਾ ਹੈਗਾ ਟਰੈਵਲ ਏਜੰਟ ਠੱਗੀ ਮਾਰਨ ਵਾਲਾ ਜਿਹੜਾ ਸੀਗਾ, ਉਹ ਗ੍ਰਿਫਤਾਰ ਕੀਤਾ ਹੈਗਾ। 27/24 ਮੁਕੱਦਮਾ ਹੈਗਾ ਜੀ। ਇਹ ਪ੍ਰਭਜੀਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਗੁਮਟਾਲੀ ਦੇ ਨਾਲ ਇਟਲੀ ਭੇਜਣ ਦੇ ਨਾਮ ਤੇ 3,65,000 ਦੀ ਇਹਨਾਂ ਨੇ ਠੱਗੀ ਮਾਰੀ ਸੀ। ਇਹਦੇ ਵਿੱਚ ਅਸੀਂ ਫਿਰ ਜਿਹੜਾ ਹੈਗਾ ਦੋਸ਼ੀ ਬਲਵੀਰ ਸਿੰਘ ਮਿੰਟੂ ਪੁੱਤਰ ਮੇਹਰ ਸਿੰਘ ਵਾਸੀ ਪੁਆਦਰਾ, ਇਹਨੂੰ ਕੱਲ ਗ੍ਰਿਫਤਾਰ ਕੀਤਾ ਹੈਗਾ ਜੀ।
ਕੋਈ ਸਾਹਮਣੇ ਆਇਆ ਸਰ, ਕਿੰਨੇ ਲੋਕਾਂ ਨਾਲ ਹੁਣ ਤੱਕ ਠੱਗੀ ਮਾਰ ਚੁੱਕੇ ਆ?
ਇਹ ਇਹਨਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸਾਡੇ ਥਾਣੇ ਦੇ ਵਿੱਚ ਇੱਕ ਪਹਿਲੋਂ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਸੀ, ਇੱਕ ਹੁਣ ਵੀ ਇਹਦੇ ਵਿੱਚ ਹੈਗਾ ਦਰਜ। ਦੂਸਰਾ ਮੁਕੱਦਮਾ ਜਿਹੜਾ ਇਹਦੇ ਵਿੱਚ ਦਰਜ, ਜਿਹਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ, ਤੇ ਜਿਹੜਾ ਹੋਰ ਵੀ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਕਿ ਹੋਰ ਕਿਤੇ ਜਾਂ ਕਿਸੇ ਹੋਰ ਥਾਣੇ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਇਹ ਕਿੰਨੇ ਕਿੱਥੇ ਕਿੱਥੇ ਇਹਨੇ ਠੱਗੀ ਮਾਰੀ ਜਾਂ ਕੀ ਕੀ ਇਹਦੀ ਇਨਵੋਲਵਮੈਂਟ ਹੈਗੀ ਹੈ, ਉਹਦੇ ਬਾਰੇ ਪਤਾ ਕੀਤਾ ਜਾ ਰਿਹਾ ਹੈ।
ਕੋਈ ਪਾਸਪੋਰਟ ਵਗੈਰਾ, ਕੁਛ ਹੋਰ ਚੀਜ਼ ਕੋਈ ਬਰਾਮਦ ਹੋਈ ਜੀ?
ਇਹ ਫਿਲਹਾਲ ਨਹੀਂ ਹੈਗਾ ਇਹ। ਜੇ ਕੋਈ ਨਵੀਂ ਚੀਜ਼ ਸਾਹਮਣੇ ਆਏਗੀ ਤੇ ਆਪ ਨੂੰ ਸਾਰਿਆਂ ਨੂੰ ਅਪਡੇਟ ਕੀਤਾ ਜਾਵੇਗਾ ਜੀ।
ਹੁਣ ਕਿੰਨੇ ਦੀ ਠੱਗੀ ਮਾਰੀ ਜੀ ਇਹਨੇ?
ਇਹਨੇ 3,65,000 ਦੀ ਠੱਗੀ ਮਾਰੀ ਹੈ।
ਠੀਕ ਹੈ, thank you sir.
Thank you.
APN web news, हर रोज एक नई खबर के साथ। Apna Punjab web news, आपका अपना न्यूज चैनल।